ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ।
ਜੈ ਜੈ ਸ਼੍ਰੀ ਰਾਮ। ਮੋਦੀ ਜੀ ਕੋ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਬੱਬੂ ਜੀ ਕੋ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
अब की बार
400 ਪਾਰ! 400 ਪਾਰ!
अब की बार अब की ਬਾਰ ਹਰ ਹਰ ਮੋਦੀ, ਹਰ ਹਰ ਮੋਦੀ, ਹਰ ਹਰ ਮੋਦੀ, ਹਰ ਹਰ ਮੋਦੀ,
400 ਪਾਰ! 400 ਪਾਰ! ਹਰ ਹਰ ਮੋਦੀ, ਹਰ ਹਰ ਮੋਦੀ, ਹਰ ਹਰ ਮੋਦੀ, ਹਰ ਹਰ ਮੋਦੀ।
ਸੋ ਲੋਕ ਸਭਾ ਚੋਣਾਂ ਚੱਲ ਰਹੀਆਂ ਨੇ ਔਰ ਲਗਾਤਾਰ ਸਮੁੱਚੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਸਿਆਸੀ ਗਰਮਾਹਟ ਦੇਖਣ ਨੂੰ ਮਿਲ ਰਹੀ ਹੈ। ਜਿੱਥੇ ਪਾਰਾ ਵੀ 44 ਡਿਗਰੀ ਦੇ ਪਾਰ ਜਾ ਚੁੱਕਿਆ ਵਾ, ਉੱਥੇ ਹੀ ਵੱਖ-ਵੱਖ ਸਿਆਸੀ ਪਾਰਟੀਆਂ ਦੇ ਲੀਡਰਾਂ ਵੱਲੋਂ ਆਪੋ ਆਪਣੇ ਉਮੀਦਵਾਰ ਨੂੰ ਜਿਤਾਉਣ ਦੇ ਲਈ ਪੂਰਾ ਜ਼ੋਰ ਲਗਾਇਆ ਜਾ ਰਿਹਾ ਵਾ। ਜੇਕਰ ਗੱਲ ਕਰੀਏ ਬੀਜੇਪੀ ਉਮੀਦਵਾਰ ਦਿਨੇਸ਼ ਬੱਬੂ ਜੀ ਦੀ, ਤਾਂ ਉਹਨਾਂ ਦੇ ਸਪੁੱਤਰ ਇਸ ਵੇਲੇ 44 ਡਿਗਰੀ ਟੈਂਪਰੇਚਰ 'ਚ ਸ਼ਹਿਰ ਧਾਰੀਵਾਲ ਦੇ ਡੜਵਾ ਰੋਡ ਤੇ ਮੌਜੂਦ ਨੇ ਔਰ ਕੱਲੇ-ਕੱਲੇ ਦੁਕਾਨਦਾਰ ਨੂੰ ਜਾ ਕੇ ਉਹ ਆਪਣੇ ਪਿਤਾ ਜੀ ਦੇ ਹੱਕ ਵਿੱਚ ਵੋਟਾਂ ਪਾਉਣ ਦੇ ਲਈ ਲਾਮਬੰਦ ਕਰ ਰਹੇ ਨੇ। ਆਪਾਂ ਗੱਲਬਾਤ ਕਰਦੇ ਹਾਂ। ਸਰ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸਿਓ।
ਮੇਰਾ ਨਾਮ ਸ਼ਿਵਨੰਦਨ ਠਾਕੁਰ।
ਸਰ, ਥੋੜਾ ਜਿਹਾ ਦੱਸੋ ਕਿ ਕਿੱਦਾਂ ਜਿਹੜੀ ਆ ਦਿਨੇਸ਼ ਬੱਬੂ ਜੀ ਦੀ ਚੋਣ ਮੁਹਿੰਮ ਚੱਲ ਰਹੀ ਆ?
ਜੀ ਦੇਖੋ, ਹਰ ਜਗ੍ਹਾ ਜਾ ਰਹੇ ਆਪਾਂ, ਡੋਰ ਟੂ ਡੋਰ ਕੱਢ ਰਹੇ ਹੈ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਹੈ। ਲੋਕਾਂ ਨੂੰ ਉਤਸ਼ਾਹ ਹੈ ਕਿ ਮੋਦੀ ਜੀ ਆ ਰਹੇ ਹੈ ਤੇ ਆਪਾਂ ਵੀ ਇਹ ਚਾਹੁੰਦੇ ਕਿ ਦਿਨੇਸ਼ ਸਿੰਘ ਬੱਬੂ ਇੱਕ ਮਿੱਟੀ ਨਾਲ ਜੁੜੇ ਇਨਸਾਨ ਹੈ ਜੀ, ਅੱਗੇ ਵਧੇ, ਕਿਉਂਕਿ ਬਾਕੀ ਆਪਾਂ ਸਾਰੀ ਪਾਰਟੀਆਂ ਵੇਖ ਲਈ, ਕੋਈ ਹਾਲਾਤ ਚੇਂਜ ਨਹੀਂ ਹੋਏ ਜੀ ਪੰਜਾਬ ਦੇ, ਨਾ ਹੋਣੇ। ਤੇ ਜੇ ਬੀਜੇਪੀ ਆਏਗੀ ਤਾਂ ਹੀ ਕੁਝ ਹੋ ਸਕਦਾ, ਤਾਂ ਹੀ ਬਚਾਅ ਹੋ ਸਕਦਾ ਜੀ ਪੰਜਾਬ ਦਾ।
ਤੁਸੀਂ ਇੱਕ ਯੁਵਾ ਹੋ ਔਰ ਇੰਨੀ ਗਰਮੀ ਦੇ ਵਿੱਚ ਪ੍ਰਚਾਰ ਕਰ ਰਹੇ ਹੋ। ਨੌਜਵਾਨਾਂ ਦੀ ਬਹੁਤ ਵੱਡੀ ਸਮੱਸਿਆ ਵਾ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਨਸ਼ਾ ਤੇ ਬੇਰੋਜ਼ਗਾਰੀ, ਉਸ ਨੂੰ ਦਿਨੇਸ਼ ਬੱਬੂ ਜੀ ਕਿੱਦਾਂ ਦੂਰ ਕਰਨ ਦਾ ਪ੍ਰਯਾਸ ਕਰਨਗੇ?
ਆਪਾਂ ਦੇਖੋ ਜੀ, ਵੱਡੀ ਵੱਡੀ ਇੰਡਸਟਰੀ ਲੈ ਕੇ ਆਵਾਂਗੇ, ਹਾਰਟੀਕਲਚਰ ਲੈ ਕੇ ਆਵਾਂਗੇ, ਜਿਸ ਦੇ ਨਾਲ ਰੋਜ਼ਗਾਰ ਵਧੇਗਾ। ਦਿਨੇਸ਼ ਸਿੰਘ ਬੱਬੂ ਨੇ ਕਿਹਾ ਵੀ ਹੈ ਪਹਿਲੇ ਆਪਣੇ ਇੰਟਰਵਿਊ 'ਚ ਕਿ ਆਪਾਂ ਇੰਡਸਟਰੀ ਲੈ ਕੇ ਆਵਾਂਗੇ, ਬਟਾਲਾ ਇੰਡਸਟਰੀ ਲਾਵਾਂਗੇ। ਤੇ ਬਾਕੀ ਜੀ ਵਿਚਕਾਰ ਦੇ ਬੰਦੇ ਜਿਹੜੇ ਹੈਗੇ ਹੈ, ਜਿਹੜੇ ਪੰਜਾਬ ਨੂੰ ਵਿਗਾੜ ਰਹੇ ਹੈ, ਨਸ਼ੇ ਵੱਲ ਲਾ ਰਹੇ ਹੈ, ਉਹਨਾਂ ਨੂੰ ਫੜਾਂਗੇ।
ਸਰ, ਪਠਾਨਕੋਟ ਬੀਤੇ ਦਿਨੀ ਇੱਕ ਰੈਲੀ ਸੀਗੀ ਕਾਂਗਰਸ ਦੀ, ਜਿਹਦੇ ਵਿੱਚ ਇੱਕ ਬਜ਼ੁਰਗ ਨੂੰ ਸਵਾਲ ਪੁੱਛਣ ਤੇ ਹੀ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਗਿਆ। ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਤੁਸੀਂ ਦੇਖ ਹੀ ਲਿਆ, ਹੁਣ ਕਹਿਣ ਦੀ ਕੋਈ ਲੋੜ ਨਹੀਂ ਹੈ। ਇਹੀ ਲੀਡਰ ਹੈ, ਇਹਨਾਂ ਦੇ ਲੀਡਰ ਵੀ ਇੱਦਾਂ ਦੇ ਹੈ, ਧੱਕੇ ਮਾਰਦੇ ਹੈ ਆਮ ਲੋਕਾਂ ਨੂੰ। ਇਹਨਾਂ ਨੇ ਲੱਭਣਾ ਨਹੀਂ ਜੀ ਇਲੈਕਸ਼ਨ ਦੇ ਬਾਅਦ। ਤੁਸੀਂ ਜਿਤਾ ਕੇ ਦੇਖ ਲਓ, ਮੈਨੂੰ ਨਹੀਂ ਲੱਗਦਾ ਕੋਈ ਵੀ ਲੱਭੇਗਾ। ਸਭ ਆਪਣੇ ਉੱਧਰ ਉੱਧਰ ਦੇ ਸਟੇਟ ਛੱਡ ਕੇ ਭੱਜ ਜਾਣਗੇ ਜੀ ਬਾਹਰ ਐਸ਼ ਕਰਨ।
ਸਰ, 24 ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੀ ਆ ਰਹੇ ਆ, ਦੀਨਾਨਗਰ ਬਾਈਪਾਸ ਤੇ ਵੱਡੀ ਰੈਲੀ ਹੋ ਰਹੀ, ਕਿਸ ਤਰ੍ਹਾਂ ਉਹ ਰੈਲੀ ਦੀਆਂ ਤਿਆਰੀਆਂ ਚੱਲ ਰਹੀਆਂ ਨੇ?
ਤਿਆਰੀਆਂ ਬਹੁਤ ਵਧੀਆ ਹੈ ਜੀ। ਲੋਕਾਂ ਨੂੰ ਆਪਾਂ ਨੂੰ ਕਹਿਣ ਦੀ ਲੋੜ ਵੀ ਨਹੀਂ, ਲੋਕ ਖੁਦ ਕਹਿ ਰਹੇ ਹੈ, ਲੋਕਾਂ 'ਚ ਉਤਸ਼ਾਹ ਹੀ ਬਹੁਤ ਹੈ ਤੇ ਲੋਕਾਂ ਨੇ ਮਨ ਬਣਾ ਲਿਆ, ਹੁਣ ਮੋਦੀ ਜੀ ਨੂੰ ਪ੍ਰਧਾਨ ਮੰਤਰੀ ਬਣਾ ਕੇ ਰਹਿਣਾ।
ਸਰ, ਲਗਾਤਾਰ ਗਰਮੀ ਜਿਹੜੀ ਆ ਉਹ ਬਹੁਤ ਜ਼ਿਆਦਾ ਹੋ ਚੁੱਕੀ ਦੀ ਆ। ਕਾਰਜਕਰਤਾ ਤੁਹਾਡੇ ਤਮਾਮ ਜਿਹੜੇ ਆ ਦਿਨ ਰਾਤ ਮਤਲਬ ਲੱਗੇ ਹੋਏ ਆ, ਆਪਣੇ ਕਾਰਜਕਰਤਾਵਾਂ ਨੂੰ ਕੀ ਕਹਿਣਾ ਚਾਹੋਗੇ?
ਪਹਿਲੇ ਤਾਂ ਬਹੁਤ ਬਹੁਤ ਧੰਨਵਾਦ ਜੀ ਮੇਰੇ ਕਾਰਜਕਰਤਾ ਜਿਹੜੇ ਇੰਨੀ ਧੁੱਪ 'ਚ ਮੇਰੇ ਨਾਲ ਆਏ ਹੈ, ਮੇਰਾ ਸਾਥ ਦੇ ਰਹੇ ਹੈ। ਬਾਕੀ ਜੀ ਬੀਜੇਪੀ ਵਰਕਰ, ਬੀਜੇਪੀ ਦਾ ਵਰਕਰ ਤਾਂ ਹੈ ਹੀ ਇੱਦਾਂ ਦਾ, ਪੂਰੀ ਮਤਲਬ ਮਿਹਨਤ ਨਾਲ ਲੜੇਗਾ ਜੇ ਲੜੇਗਾ।
ਸੋ ਇਹ ਨੇ ਠਾਕੁਰ ਦਿਨੇਸ਼ ਸਿੰਘ ਬੱਬੂ, ਜਿਹੜੇ ਬੀਜੇਪੀ ਦੇ ਉਮੀਦਵਾਰ ਨੇ, ਉਹਨਾਂ ਦੇ ਸਪੁੱਤਰ, ਜਿਨ੍ਹਾਂ ਵੱਲੋਂ ਸ਼ਹਿਰ ਧਾਰੀਵਾਲ ਦੇ ਵਿੱਚ ਜ਼ੋਰਦਾਰ ਪ੍ਰਚਾਰ ਕੀਤਾ ਜਾ ਰਿਹਾ ਵਾ। ਵਰਕਰਾਂ 'ਚ ਖਾਸ ਕਰਕੇ ਕਾਫੀ ਵੱਡਾ ਉਤਸ਼ਾਹ ਵਾ। ਇੱਕ ਮਿੰਟ ਦੇ ਲਈ ਅਸੀਂ ਬੀਜੇਪੀ ਦੇ ਮੰਡਲ ਪ੍ਰਧਾਨ ਜੋਤੀ ਮਹਾਜਨ ਜੀ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜੋਤੀ ਭਾਈ, ਦੱਸ ਦਿਓ ਕਿੱਦਾਂ ਧਾਰੀਵਾਲ 'ਚ ਮਾਹੌਲ ਚੱਲ ਰਿਹਾ ਸਾਰਾ ਅੱਜ?
ਧਾਰੀਵਾਲ ਦਾ ਮਾਹੌਲ ਤੇ ਬਹੁਤ ਵਧੀਆ ਜੀ। ਪ੍ਰਭੂ ਰਾਮ ਦੀ ਕਿਰਪਾ ਵਾ, ਭਗਵਾਨ ਰਾਮ ਨੇ ਆਸ਼ੀਰਵਾਦ ਦੇਣਾ ਹੀ ਦੇਣਾ ਦਿਨੇਸ਼ ਸਿੰਘ ਬੱਬੂ ਨੂੰ। ਮੋਦੀ ਜੀ ਨੇ ਸਾਡੇ ਪ੍ਰਧਾਨ ਮੰਤਰੀ ਬਣਨਾ ਹੀ ਬਣਨਾ। ਆਉਣ ਵਾਲਾ ਭਵਿੱਖ ਪੰਜਾਬ ਦਾ ਬਹੁਤ ਵਧੀਆ। ਮੈਂ ਸਾਰੀ ਪਬਲਿਕ ਨੂੰ ਕਹਿੰਦਾ, ਆਪਣੇ ਸ਼ਹਿਰ ਵਾਸੀਆਂ ਨੂੰ ਕਹਿੰਦਾ, ਆਪਣੇ ਪੰਜਾਬ ਵਾਸੀਆਂ ਨੂੰ ਕਹਿੰਦਾ, ਕਮਲ ਦੇ ਫੁੱਲ ਨੂੰ ਵੋਟਾਂ ਪਾਓ ਤੇ ਮੋਦੀ ਜੀ ਨੂੰ ਫਿਰ ਪ੍ਰਧਾਨ ਮੰਤਰੀ ਬਣਾਓ।
ਸੋ ਗੱਲਬਾਤ ਲਈ ਧੰਨਵਾਦ। ਅੱਤ ਦੀ ਗਰਮੀ ਦੇ ਵਿੱਚ ਬੀਜੇਪੀ ਦੇ ਕਾਰਜਕਰਤਾ ਧਾਰੀਵਾਲ ਦੀਆਂ ਸੜਕਾਂ ਤੇ ਉਤਰੇ ਨਜ਼ਰ ਆ ਰਹੇ ਨੇ। ਦਿਨੇਸ਼ ਬੱਬੂ ਜਿਹੜੇ ਲੋਕ ਸਭਾ ਉਮੀਦਵਾਰ ਨੇ, ਉਹਨਾਂ ਦੇ ਬੇਟੇ ਵੱਲੋਂ ਆ ਕੇ ਕੱਲੀ ਕੱਲੀ ਦੁਕਾਨ ਤੇ ਜਾ ਕੇ ਆਪਣੇ ਪਿਤਾ ਦੇ ਹੱਕ ਵਿੱਚ ਵੋਟਾਂ ਮੰਗੀਆਂ ਜਾ ਰਹੀਆਂ ਨੇ। ਮੈਂ ਸੀਨੀਅਰ ਜਰਨਲਿਸਟ ਰਣਜੀਤ ਸਿੰਘ ਦੇ ਨਾਲ ਤੁਹਾਡਾ ਆਪਣਾ ਰਿਪੋਰਟਰ ਰਜੇਸ਼ ਪੰਡਤ, ਧੰਨਵਾਦ।